ਪੈਸੇ ਹੀ ਬੜੇ ਲਏ ਯਾਰ ਮੁੰਡੇ ਤੋਂ।
ਕਿੰਨੇ ਕੁ ਲੈ ਲਏ ਵੀਰੇ?
ਬਾਈ ਪੰਦਰਾਂ ਸੋਲਾਂ ਹਜ਼ਾਰ ਰੁਪਈਆ ਲੈ ਲਿਆ ਯਾਰ ਤੁਸੀਂ। ਅਹ ਹੁਣ ਉਹ ਜਿਹੜੀ ਵਾਈਪਰ ਬੋਤਲ ਕਿੰਨੇ ਦੀ ਆ ਉਹ ਜਿਹੜੀ ਤੁਸੀਂ ਕਹੇ ਇਹਦੀ ਪੈਣ ਵਾਲੀ ਆ ਮੁੰਡੇ ਦੀ?
ਕੰਪਨੀ ਤੋਂ ਵੀਰੇ ਅਠਾਈ ਸੌ ਅਠਾਈ ਸੌ ਰੁਪਏ ਦੀ ਹੈ ਵੈਪਰ ਬੋਤਲ ਨਹੀਂ।
ਬਾਈ ਤਿੰਨ ਸੌ ਰੁਪਏ ਦੀ ਆ ਬਾਈ, ਤਿੰਨ ਸੌ ਰੁਪਏ ਦੀ ਆ ਬਾਈ ਯਾਰ। ਮੈਂ ਮੁੰਡੇ ਨੂੰ ਲੈ ਲਾ ਪਾਰਟਸ ਦੇ ਨਾਲ ਯਾਰ, ਪਾਰਟਸ ਦਾ ਮੁੰਡਾ, ਤਿੰਨ ਸੌ ਰੁਪਏ ਦੀ ਬੋਤਲ ਯਾਰ ਬਾਈ।
ਤੁਸੀਂ ਇਦਾਂ ਕਰੋ, ਤੁਸੀਂ ਬਾਈ ਜੀ ਐਮ।
ਦੋਸਤੋ, ਇਸ ਵੀਡੀਓ ਨੂੰ ਐਂਡ ਤੱਕ ਦੇਖਿਓ, ਕੰਮ ਕਿਵੇਂ ਠੀਕ ਕਰੀਦਾ ਹੈ। ਕਿਹੜੀ ਨੌਲੇਜ ਨਹੀਂ ਹੁੰਦੀ, ਬੋਤਲਾਂ ਟੁੱਟੀਆਂ ਹੁੰਦੀਆਂ, ਗੱਡੀ ਗਰਮ ਹੁੰਦੀ ਹੁੰਦੀ ਹੈ, ਪਾਣੀ ਦਾ ਸਰਕਲ ਬਣਦਾ ਨਹੀਂ, ਐਲਬੋ ਦੇ ਵਿੱਚ ਨੁਕਸ ਹੁੰਦਾ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਬਹੁਤ ਨਜ਼ਾਰੇਦਾਰ ਵੀਡੀਓ ਹੈ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਕੋਲ ਹੈ ਜੀ ਐਕਸ ਟੂਲ। ਕੋਈ ਵੀ ਕੰਮ ਕਰਨਾ ਹੋਵੇ, ਉਹਦੇ ਵਾਸਤੇ ਟੂਲ ਹੋਣਾ ਜ਼ਰੂਰੀ ਹੈ। ਗੱਡੀ ਨੂੰ ਡਾਇਗਨੋਸ ਕਿਵੇਂ ਕਰਨਾ ਹੈ, ਠੀਕ ਹੈ ਜੀ। ਕੂਲੈਂਟ ਦੀ ਬੋਟਲ ਇਹ ਡੈਮੇਜ ਸੀ ਜੀ, ਇਹ ਗੱਡੀ ਹੋਰ ਹੈ, ਅਸੀਂ ਉਹ ਬੋਟਲ ਰਿਪੇਅਰ ਕਰ ਦਿੱਤੀ ਕਿਉਂਕਿ ਮਿਲਦੀ ਨਹੀਂ ਸੀ। ਕਸਟਮਰ ਦੀ ਗੱਲ ਮੈਂ ਸੁਣਾਉਣਾ ਤੁਹਾਨੂੰ। ਮੇਰਾ ਜੀ ਤਾਂ ਨਹੀਂ ਕਰਦਾ ਸੀ ਵੀ ਉਹਦੀ ਮੈਂ ਟਾਕ ਤੁਹਾਡੇ ਨਾਲ ਸਾਂਝੀ ਕਰਾਂ, ਪਰ ਕਈ ਵਾਰੀ ਕੀ ਹੁੰਦਾ ਹੈ ਵੀ ਬੰਦਾ ਸਾਡੀ ਬਰੋਬਰੀ ਤਾਂ ਨਹੀਂ ਕਰ ਸਕਦਾ, ਸਾਡੇ ਦੇ ਨਾਲ ਦਿਮਾਗ ਤੇ ਮਿਹਨਤ ਨਹੀਂ ਕਰ ਸਕਦਾ, ਤੇ ਉਹਨੂੰ ਬੁਰਿਆਈ ਵੀ ਨਹੀਂ ਕਰਨੀ ਚਾਹੀਦੀ। ਮੈਂ ਤਾਂ ਇੱਕੋ ਗੱਲ ਜਾਣਦਾ। ਆਹ ਢੱਕਣ ਖਾਲੀ ਹੈ ਜਿਹੜਾ, ਇਹ ਪੰਜ ਸੌ ਰੁਪਏ ਦੇ ਕਰੀਬ ਹੈ, ਤੇ ਮੈਨੂੰ ਉਹ ਕਹਿੰਦੇ ਜੀ ਇਹ ਬੋਟਲ ਹੈ ਜਿਹੜੀ ਤਿੰਨ ਸੌ ਦੀ ਹੈ। ਮੈਂ ਕੂਲੈਂਟ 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 ਬੋਟਲ ਕਰ ਰਿਹਾ, ਉਹ ਕਹਿੰਦੇ ਵੈਪਰ ਵੈਪਰ ਵੈਪਰ। ਵੈਪਰ ਵਾਲੀ ਬੋਤਲ ਵੀ ਤਿੰਨ ਸੌ ਦੀ ਹੋ ਨਹੀਂ ਸਕਦੀ, ਠੀਕ ਹੈ। ਆਪਾਂ ਹੁਣ ਪ੍ਰੋਪਰ ਟਾਕ ਸੁਣਾਉਣੇ ਆ। ਇਹ ਬੋਟਲ ਰਿਪੇਅਰ ਕਰ ਦਿੱਤੀ। ਇਹ ਬੋਟਲ ਰਿਪੇਅਰ ਕਰਨ ਤੋਂ ਬਿਨਾ ਅਸੀਂ ਕੀ ਕੀਤਾ, ਉਹਦਾ ਫੈਨ ਜਿਹੜਾ ਖਰਾਬ ਸੀ, ਜਿਵੇਂ ਇਸ ਗੱਡੀ ਦਾ ਖਰਾਬ ਹੈ, ਇਹ ਫੈਨ ਮੋਟਰ ਖਰਾਬ ਸੀ, ਉਹ ਕਸਟਮਰ ਖੁਦ ਲੈ ਕੇ ਆਇਆ, ਕਸਟਮਰ ਖੁਦ ਲੈ ਕੇ ਆਇਆ ਮਰੂਤੀ ਦੀ ਏਜੰਸੀ ਚੋਂ। ਕੀ ਨਾ ਗੋਰੇ ਏਜੰਸੀ ਵਾਲਾ ਦਾ ਉਹ ਜਿਹੜੇ ਹੈਗੇ ਬਾਹਰ ਜੈਕਸਨ ਵਾਲੇ ਜਿਹੜੇ, ਠੀਕ ਹੈ ਜੀ। ਜਦੋਂ ਇਹ ਸਾਰਾ ਕੁਝ ਕਰ ਲਿਆ ਤੇ ਅਸੀਂ ਇਸ ਟੂਲ ਦੀ ਮਦਦ, ਐਕਸ ਟੂਲ ਦੀ ਮਦਦ ਨਾਲ ਹਰ ਗੱਡੀ ਦਾ ਇੱਕ ਟੈਂਪਰੇਚਰ ਚੈੱਕ ਕਰੀਦਾ ਵੀ ਇਹਦਾ ਵਾਲ ਖੁੱਲਿਆ ਕਿ ਨਹੀਂ ਖੁੱਲਿਆ। ਉਹ ਤੁਸੀਂ ਵੀਡੀਓ 'ਚ ਅੱਗੇ ਦੇਖੋਗੇ ਵੀ ਜਦੋਂ ਬੋਟਲ ਨਵੀਂ ਪਾਈ ਦੀ ਹੈ ਤੇ ਕਿੰਨੀ ਮਿਹਨਤ ਕਰੀਦੀ ਹੈ। ਇੱਥੇ ਮੈਨੂੰ ਲੱਗਦਾ ਵੀ ਜੇ ਅਸੀਂ ਕਿਸੇ ਨੂੰ ਸਮਝਾਉਣਾ ਚਾਹੁੰਦੇ ਹਾਂ, ਉਹ ਸਮਝਣ ਨੂੰ ਤਿਆਰ ਨਹੀਂ, ਤੇ ਕੁਝ ਦਸ ਚਾਰ ਪਰਸੈਂਟ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦਾ ਮੇਰੇ ਕਰਕੇ ਕੰਮ ਖਰਾਬ ਹੋਇਆ ਹੁੰਦਾ ਹੈ। ਉਹ ਮਿਸਤਰੀ ਰੌਲਾ ਪਾਉਂਦੇ ਰਹਿੰਦੇ ਆ, ਕਮੈਂਟ ਕਰਦੇ ਰਹਿੰਦੇ ਆ। ਅਸੀਂ ਤਾਂ ਆਪਦੀ ਉਮਰ ਦਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਦੇ ਆ, ਕਿਸੇ ਨੇ ਮੰਨਣਾ ਹੈ ਚਾਹੇ ਨਾ ਮੰਨੋ। ਇਸ ਵਾਲ ਦੇ ਵਿੱਚ ਜਾਮ ਆਇਆ, ਉਹ ਵੀਡੀਓ 'ਚ ਤੁਸੀਂ ਪ੍ਰੋਪਰ ਦੇਖ ਲਿਓ। ਤੇ ਜਿਹੜੀ ਵਾਰਤਾਲਾਪ ਹੋਈ, ਮੇਰੀ ਮਨ ਕਰਦਾ ਵੀ ਤੁਹਾਡੇ ਤੱਕ ਪਹੁੰਚਾ ਦੇਵਾਂ, ਕਿਉਂਕਿ ਉਹ ਸਿੱਧੂ ਮੂਸੇ ਵਾਲੇ ਦੀ ਗੱਲ ਹੈ ਵੀ ਬੰਦਾ ਬਰਾਬਰੀ ਕਰਨ ਜੋਗਾ ਨਹੀਂ ਹੁੰਦਾ ਤੇ ਬਦਨਾਮੀ ਕਰਨ ਲੱਗਾ ਮਿੰਟ ਲਾਉਂਦਾ। ਆ ਬੰਦੇ ਨੂੰ ਅਸੀਂ ਫੋਨ ਮਾਰਿਆ ਜਦੋਂ ਸ਼ਾਮ ਦਾ ਟਾਈਮ ਹੋਇਆ।
ਬੇਟਾ ਕਿੱਥੇ ਆ? ਵਾਲ ਤੇਰੀ ਐਲਬੋ ਖਰਾਬ ਹੈ।
ਆ ਦੀ ਆ ਗਏ, ਬਾਹਰ ਸੀਗਾ।
ਆ ਜਾ ਵੀਰੇ, ਆ ਜਾ।
ਬੋਟਲ ਕੱਢੀ ਜੀ, ਗੱਡੀ ਰਾਤ ਨੂੰ ਤੋਰੀ, ਸਾਰੀ ਵੀਡੀਓ ਵਿੱਚ ਮੈਂਸ਼ਨ ਹੈ ਟੈਂਪਰੇਚਰ ਕਿਵੇਂ ਹੈ, ਉਹਨੂੰ ਸਮਝਾ ਰਹੇ ਹੈ, ਪਾਣੀ ਤੂੰ ਚੈੱਕ ਕਰੀਂ ਬਾਈ, ਹੁਣ ਤੇਰਾ ਰਿਵਿਊ ਕੀ ਹੈ, ਠੀਕ ਹੈ। ਆਹ ਸਾਢੇ ਸੋਲਾਂ ਸੌ ਰੁਪਏ ਦੀ ਹੈ, ਇਹ ਛਿਆਲੀ ਸੌ ਰੁਪਏ ਦੀ ਹੈ। ਆਹ ਟਰਬੋ ਵਾਲੀ ਜਿਹੜੀ ਪਾਈਪ ਹੈ ਤੇ ਨਟ ਬੋਲਟ ਤੇ ਕਲੰਪ, ਇਹ ਇੱਕ ਹਜ਼ਾਰ ਦੇ ਆਏ। ਜਿਹੜਾ ਉਹ ਬੰਦਾ ਕਹਿੰਦਾ ਨਾ ਤੁਸੀਂ ਪੰਦਰਾਂ ਹਜ਼ਾਰ ਰੁਪਈਆ ਲਵਾਤਾ ਜੀ। ਤਿੰਨ ਚੀਜ਼ਾਂ ਦੀ ਲੇਬਰ, ਆਇਲ ਸਰਵਿਸ ਦੀ ਲੇਬਰ, ਆ ਫੈਨ ਅਸੈਂਬਲੀ ਦੀ ਲੇਬਰ, ਐਲਬੋ ਦੀ labour, scanning, oil, oil filter, air filter, diesel filter, nut bolt, ਚੌਦਾਂ ਪੰਦਰਾਂ ਹਜ਼ਾਰ ਰੁਪਈਆ ਬਿੱਲ ਜਾਇਜ਼ ਹੈ। ਹੁਣ ਉਹਦੀ ਵੀ ਸੁਣ ਲਓ, ਸਵੇਰੇ ਉੱਠ ਕੇ ਕਿਸੇ ਨੇ ਸ਼ਾਬਾਸ਼ ਤਾਂ ਕੀ ਦੇਣੀ ਹੁੰਦੀ ਹੈ, ਤੇ ਉਹੀ ਗੱਲ ਹੁੰਦੀ ਹੈ। ਆ ਸੁਣੋ ਜਰਾ,
ਹੈਲੋ,
The person you are.
ਕਿਸੇ ਬੰਦੇ ਨਾਲ ਟਰੂ ਕਾਲਰ ਤੇ ਗੱਲ ਕਰਾ ਰਿਹਾ ਬੰਦਾ।
ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਰੀਜ ਵਾਲਾ ਮੁੰਡਾ ਬੋਲਦੇ, ਕੱਲ ਸਰਵੇ ਕਰਾ ਕੇ ਲੱਗੇ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਹੋਰ ਸੁਣਾਓ, ਠੀਕ ਹੈ?
ਆਹ ਵੱਡੇ ਵੀਰ ਨਾਲ ਕਰੀ ਗੱਲ। ਹੈਲੋ, ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ?
ਵਧੀਆ ਬਾਈ ਜੀ, ਤੁਸੀਂ ਦੱਸੋ, ਠੀਕ ਠਾਕ ਹੋ ਜੀ?
ਠੀਕ ਹੈ ਬਾਈ, ਤੁਸੀਂ ਆਉਣਾ ਸੀ ਅੱਜ?
ਮੈਂ ਬਾਈ ਆਉ- ਆਉਣਾ ਸੀਗਾ ਤੁਹਾਡੇ ਕੋਲ ਯਾਰ, ਤੁਸੀਂ ਬਾਈ ਪੈਸੇ ਹੀ ਬੜੇ ਲਏ ਯਾਰ ਮੁੰਡੇ ਤੋਂ।
ਕਿੰਨੇ ਕੁ ਲੈ ਲਏ ਵੀਰੇ?
ਬਾਈ ਪੰਦਰਾਂ ਸੋਲਾਂ ਹਜ਼ਾਰ ਰੁਪਈਆ ਲੈ ਲਿਆ ਯਾਰ ਤੁਸੀਂ। ਅਹ ਹੁਣ ਉਹ ਜਿਹੜੀ ਵਾਈਪਰ ਬੋਤਲ ਕਿੰਨੇ ਦੀ ਆ ਉਹ ਜਿਹੜੀ ਤੁਸੀਂ ਕਹੇ ਇਹਦੀ ਪੈਣ ਵਾਲੀ ਆ ਮੁੰਡੇ ਦੀ?
ਕੰਪਨੀ ਤੋਂ ਵੀਰੇ ਅਠਾਈ ਸੌ ਅਠਾਈ ਸੌ ਰੁਪਏ ਦੀ ਹੈ ਵੈਪਰ ਬੋਤਲ ਨਹੀਂ।
ਬਾਈ ਤਿੰਨ ਸੌ ਰੁਪਏ ਦੀ ਆ ਬਾਈ, ਤਿੰਨ ਸੌ ਰੁਪਏ ਦੀ ਆ ਬਾਈ ਯਾਰ, ਮੈਂ ਮੁੰਡੇ ਨੂੰ ਲੈ ਲਾ ਪਾਰਟਸ ਦੇ ਨਾਲ ਯਾਰ, ਪਾਰਟਸ ਦਾ ਮੁੰਡਾ, ਤਿੰਨ ਸੌ ਰੁਪਏ ਦੀ ਬੋਤਲ ਯਾਰ ਬਾਈ।
ਤੁਸੀਂ ਏਦਾਂ ਕਰੋ, ਤੁਸੀਂ ਬਾਈ ਜੀ ਐਮਜੀਪੀ ਦੇ ਪੁੱਛ ਕੇ ਆਓ, ਫਿਰ ਮੇਰੇ ਨਾਲ ਬਹਿਸਿਓ, ਠੀਕ ਹੈ ਨਾ? ਮੈਂ ਤਾਂ ਇਹਦੇ ਤੋਂ ਜਿਹੜੇ ਲੇਬਰ ਲਈ ਆ, ਉਹ ਮੇਰੀ ਦਸ ਹਜ਼ਾਰ ਤੇ ਸਣੇ ਸਾਰਾ ਕੰਮ ਕਰਕੇ, ਤੇਲ ਬਦਲ ਕੇ, ਐਲਬੋ ਪਾ ਕੇ ਲਈ ਹੈ। ਜਿਹੜੀ ਮੋਟਰ ਵਾਲੀ ਜਿਹੜੀ ਸਮਾਨ ਲੈ ਕੇ ਆਏ, ਇਹ ਐਮਜੀਪੀ ਦੇ ਆਪ ਲੈ ਕੇ ਆਏ।
ਬਾਈ ਮੈਂ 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 ਤੁਹਾਡੇ ਨਾਲ ਮੈਂ ਤੁਹਾਡੇ ਨਾਲ ਬਹਿਸ ਨਹੀਂ ਕਰ ਰਿਹਾ ਵੀਰੇ, ਮੈਂ ਕੋਈ ਲੌਜੀਕ ਨਾਲ ਹੀ ਗੱਲ ਕਰ ਰਿਹਾ, ਕੋਈ ਬਹਿਸ ਨਹੀਂ ਕਰ ਰਿਹਾ।
ਆ ਵੱਖਰਾ, ਆ ਵੱਖਰਾ, ਆ ਵੱਖਰਾ।
ਪਰ ਯਾਰ ਨਜਾਇਜ਼ ਤੁਸੀਂ ਤਾਂ ਹੈ ਜੀ।
ਮੈਂ ਵੀ ਲੌਜਿਕ ਨਾਲ ਹੀ ਕਰਦਾ। ਵੀਰ ਜੀ, ਤੁਸੀਂ ਪਰਚੀ ਕੋਲੇ ਹੈ, ਮੈਂ ਜਿਹੜੀਆਂ ਆਪਦੀਆਂ ਚੀਜ਼ਾਂ ਦੀ ਲੇਬਰ ਲਈ ਹੈ, ਤੇਲ ਪਾਣੀ ਬਦਲਿਆ, ਫਿਲਟਰ ਬਦਲਿਆ, ਉਹ ਤੁਸੀਂ ਰੇਟ ਪੁੱਛ ਲਓ ਬਾਜ਼ਾਰ ਦੇ ਵਿੱਚ ਰੀਜਨਲ ਸਮਾਨ ਦਾ ਕੀ ਰੇਟ ਹੈ। ਜੇ ਤੁਹਾਨੂੰ ਤਿੰਨ ਸੌ ਦੀ ਮਿਲਦੀ ਹੈ, ਰੀਜਨਲ ਹੈ, ਤੇ ਮੇਰੇ ਨਾਲ ਤੁਹਾਡੀ ਭਰਾਵਾ ਦਸ ਹੋ ਗਈਆਂ, ਮੈਨੂੰ ਦਸ ਦੇ ਦਿਓ ਉਹਦੇ ਨਾਲ ਦੀ ਰੀਜਨਲ।
ਵੀਰੇ ਮੈਂ ਕੰਪਨੀ ਦੀ ਗੱਲ ਕਰਦਾ ਵੀਰੇ, ਆਪ ਬ੍ਰਦਰ, ਮੈਂ ਮਰੂਤੀ ਕੰਪਨੀ ਚੋਂ ਗੱਲ ਕਰ ਰਿਹਾ ਮੈਂ।
ਵੀਰੇ, ਤੁਸੀਂ ਮਰੂਤੀ ਕੰਪਨੀ 'ਚ ਗੱਲ ਕਰਦੇ ਹੋ ਤਾਂ ਉਹਨੂੰ ਪੁੱਛੋ ਵੀ ਬਰੀਜ਼ਾ ਦੀ ਜਿਹੜੀ ਕੂਲੈਂਟ ਵਾਲੀ ਬੋਤਲ ਹੈ ਕਿੰਨੇ ਦੀ ਹੈ। ਪੁੱਛ ਲਓ, ਤੁਸੀਂ ਆਪ ਹੀ ਪੁੱਛ ਲਓ, ਮੈਂ ਕੀ ਪੁੱਛਣਾ ਹੈ? ਮੈਨੂੰ ਉਹਦੇ ਡੱਬੇ ਦੀ ਫੋਟੋ ਭੇਜ ਦਿਓ ਵੀ ਆਹ ਲਓ ਜੀ, ਤਿੰਨ ਸੌ ਦੀ ਮਿਲਦੀ ਹੈ ਜੀ।
ਪਰ ਪਤਾ ਕੀ ਗੱਲ ਹੈ ਵੀਰੇ ਯਾਰ, ਪਰ ਯਾਰ ਪੈਸੇ ਬਾਹਲੇ, ਤੁਸੀਂ ਕੰਪਨੀ ਨਾਲੋਂ ਵੀ ਵੱਧ ਪੈਸੇ ਲੈ ਲਏ ਯਾਰ ਤੁਸੀਂ ਤਾਂ ਬੰਦੇ ਤੋਂ।
ਹਾਂਜੀ,
ਬੰਦਾ ਤੁਸੀਂ ਤਾਂ ਬਹਿਸ ਜਿਹੜੇ ਹਿਸਾਬ।
ਕਿਸੇ ਦੇ ਪੈਸੇ ਲੈਣੇ ਵੀਰੇ? ਮੈਂ ਤਾਂ ਸਮਾਨ ਮੈਂ ਤਾਂ ਸਮਾਨ ਹੀ ਕੋਈ ਨਹੀਂ ਪਾਇਆ, ਮੈਂ ਤਾਂ ਆਪਦੀਆਂ ਲੇਬਰਾਂ ਲਈਆਂ। ਜਿਹੜੀ ਬੋਤਲ ਪਾ ਜਿਹੜੀ ਐਲਬੋ ਪਾਈ ਹੈ, ਐਲਬੋ ਤੁਸੀਂ ਮੋੜ ਦਿਓ, ਜੇ ਤੁਹਾਨੂੰ ਤਿੰਨ ਸੌ ਦੀ ਰੀਜਨਲ ਮਿਲਦੀ, ਮੈਨੂੰ ਉਹਦੇ ਨਾਲ ਦੀਆਂ ਦਸ ਪੀਸ ਲਿਆ ਕੇ ਦੇ ਦਿਓ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੀ ਬੰਦੇ ਦੀ ਗੱਡੀ ਠੀਕ ਕਰਕੇ ਦਿੱਤੀ, ਉੱਤੋਂ ਤੁਸੀਂ ਸ਼ਾਬਾਸ਼ ਦੇਣ ਦੀ ਬਜਾਏ ਕਹਿੰਦੇ ਬਾਈ ਜੀ ਪੈਸੇ ਵੱਧ ਲੈ ਲਏ।
ਚਲੋ ਕੋਈ ਗੱਲ ਨਹੀਂ ਬਾਈ, ਆਪਾਂ ਬਹਿਸ।
ਉਹ ਬਾਈ ਸਮਾਨ ਤੁਹਾਡਾ ਤੁਹਾਨੂੰ ਦੇਤਾ, ਤੁਸੀਂ ਆਪ ਲੈ ਕੇ ਆਂਦਾ ਇਹਨੇ, ਅਸੀਂ ਕੀ ਲਿਆਂਦਾ? ਤੂੰ ਹੰਡਾ ਇਉਂ ਕਰ, ਮਰੂਤੀ ਵਾਲਿਆਂ ਨੂੰ ਪੁੱਛ ਜਿਹੜੇ ਬਾਈਪਾਸ ਤੇ ਹੈ ਓਰੀਜਨਲ ਪਾਰਟਸ ਵਾਲੇ, ਪਾਰਟਸ ਕਿੰਨੇ ਦਾ ਆਉਂਦਾ? ਮੈਨੂੰ ਨਹੀਂ ਪਤਾ ਤੂੰ ਕਿੰਨੇ ਦਾ ਕੀ ਪਵਾਉਣ ਨੂੰ ਫਿਰਦਾ, ਕੀ ਨਹੀਂ ਫਿਰਦਾ। ਪਹਿਲਾਂ ਵੇਖੋ ਵੀ ਗੱਡੀ ਤੁਹਾਡੀ ਠੀਕ ਕਰਕੇ ਤੋਰੀ ਅਸੀਂ, ਤੁਹਾਡੀ ਕਿ ਪਤਾ ਟਰਾਈ ਲਈ ਸਵੇਰ ਦੇ ਲੱਗੇ, ਰਾਤ ਨੂੰ ਤਿਆਰ ਕਰਕੇ ਤੋਰੀ, ਤੁਹਾਨੂੰ ਪੈਸੇ ਜ਼ਿਆਦਾ ਲੱਗਣ ਲੱਗ ਪਏ ਵੀਰੇ ਯਾਰ।
ਚਲੋ
ਮੈਨੂੰ ਦੇ ਦੀ ਉਹਦੇ ਨਾਲ ਦੀਆਂ ਬੋਤਲਾਂ ਦਸ ਬਾਰਾਂ ਵੀਰੇ।
ਚਲੋ ਬਾਈ ਜੀ, ਬਾਈ ਜੀ ਗਲਤੀ ਗਲਤੀ ਹੋ ਗਈ ਬਾਈ ਸਾਡੇ ਤੋਂ ਯਾਰ ਬਹੁਤ ਵੱਡੀ।
ਗਲਤੀ ਤਾਂ ਸਾਡੇ ਤੋਂ ਹੋ ਗਈ ਵੀਰੇ, ਜਿਹੜੀ ਅਸੀਂ ਲੋਕਾਂ ਨੂੰ ਨਾਲੇ ਸਮਝਾਉਣੇ ਨਾਲੇ ਖਪਦੇ ਆ, ਠੀਕ ਹੈ ਨਾ? ਤੇ ਤੁਹਾਨੂੰ ਸਸਤੀ ਮਿਲਦੀ ਸੀ, ਆਪਾਂ ਕਦੋਂ ਇਤਰਾਜ਼ ਕਰਦੇ?
ਉਹ ਨਹੀਂ ਨਹੀਂ ਵੀਰੇ ਯਾਰ, ਫੋਨ ਮੈਂ ਤਾਂ ਆਉਣਾ ਸੀ, ਮੈਂ ਤਾਂ ਆਪ ਆਉਣਾ ਸੀ ਭਰਾਵਾ ਅੱਜ।
ਤੁਸੀਂ ਇਹੋ ਕਰਿਓ, ਹੁਣ ਤੁਹਾਡੇ ਨਾਲ ਮੇਰਾ ਵਾਅਦਾ ਹੋ ਗਿਆ, ਤੁਸੀਂ ਜਿਹੜੀ ਬ- ਟੈਂਕੀ ਕਹਿੰਦੇ ਹੋ ਨਾ ਕੂਲੈਂਟ ਵਾਲੀ, ਉਹ ਮੇਰੀਆਂ ਦਸ ਹੋ ਗਈਆਂ, ਤਿੰਨ ਤਿੰਨ ਸੌ ਦੇ ਹਿਸਾਬ ਨਾਲ ਜਿੰਨੀਆਂ ਮਰਜ਼ੀ ਦੇ ਦਿਓ, ਚਾਹੇ ਮੈਨੂੰ ਚਾਰ ਸੌ ਦੀਆਂ ਲਾ ਦਿਓ।
ਵੀਰੇ ਪਤਾ ਕੀ ਗੱਲ ਆ, ਮੇਰੀ ਗੱਲ ਸੁਣੋ ਮੇਰੀ, ਇਹਨਾਂ ਨੇ ਪਤਾ ਮੈਨੂੰ ਮੁੰਡੇ ਨੇ ਕੂਲੈਂਟ ਵਾਲੀ ਕਿ ਨਹੀਂ ਕਿਹਾਗਾ, ਮੈਂ ਪਾਣੀ ਵਾਲੀ ਦੀ ਗੱਲ ਕਰਦਾ, ਵਾਈਪਰ ਵਾਲੀ ਦੀ।
ਮੈਂ ਬਾਈ ਜੀ ਵੈਪਰ।
ਹੁਣ ਇਹ ਬਾਅਦ ਚ ਵੈਪਰ ਵਾਲੀ ਤੇ ਆ ਗਏ, ਫਿਰ ਕੂਲੈਂਟ ਵਾਲੀ ਤੇ ਆ ਗਏ। ਦੋਸਤੋ, ਹੱਥ ਜੋੜ ਕੇ ਬੇਨਤੀ ਹੈ, ਇਹਦੇ 'ਚ ਵੀ ਪੁੱਠੇ ਸਿੱਧੇ ਕਮੈਂਟ ਪੈਣੇ ਆ। ਇੱਕ ਪੰਜ ਸੌ ਰੁਪਏ ਦਾ ਇਕੱਲਾ ਢੱਕਣ ਮਿਲਦਾ। ਅਸੀਂ ਤਾਂ ਲੋਕਾਂ ਨੂੰ ਉਹ ਕੰਮ ਸਮਝਾਉਣੇ ਆ ਵੀ ਬਾਈ ਤੁਹਾਡਾ ਸਰਕਲ ਨਹੀਂ ਬਣਿਆ, ਇਹ ਹੁਣ ਇਹ ਵੇਖੋ ਵੀ ਸਰਕਲ ਨਹੀਂ ਬਣਿਆ, ਇਹਨੂੰ ਜਾ ਕੇ ਐਸ ਉਮਰ 'ਚ ਚਾਹ ਵਾਲੀ ਦੀ ਦੁਕਾਨ ਤੇ ਲਿਆ ਕੇ ਵਾਲਾ ਦਿੱਤਾ, ਨਵੀਂ ਨੂੰ ਪੁਰਾਣੀ ਨੂੰ ਸਮਝਾਈ ਜਾਂਦੇ। ਉਹ ਮੈਂ ਕਹਿੰਦਾ ਬਾਈ ਜੀ, ਜੇ ਸਾਡੀ ਬਰਾਬਰੀ ਨਹੀਂ ਕਰ ਸਕਦੇ ਤੇ ਬਦਨਾਮੀ ਨਾ ਕਰਿਆ ਕਰੋ, ਠੀਕ ਹੈ। ਹੁਣ ਆਹ ਜਿਹੜਾ ਬੰਦਾ ਨਾ, ਸਰਵਿਸ ਇੰਜੀਨੀਅਰ ਹੈ ਮੈਨੂੰ ਲੱਗਦਾ ਕੰਪਨੀ 'ਚ, ਕਿਸੇ 'ਚ ਕੰਪਨੀ 'ਚ ਲੱਗਾ, ਇਹ ਜਿਹੜੇ ਮਰੂਤੀ 'ਚ ਲੱਗੇ ਉਹ ਕੀ ਕਿਸੇ ਨੂੰ ਸਿਖਾ ਦੇਣਗੇ? ਜਿਹੜੇ ਦੋਸਤਾਂ ਨੂੰ ਬੋਟਲ ਦਾ ਭੁਲੇਖਾ ਸੀ, ਮੈਂ ਕਿਹਾ ਸੌ ਰੁਪਈਆ ਵਾਧਾ ਲੈ ਲਾ, ਸਾਨੂੰ ਦੇ ਦੇ ਜਿੰਨੀਆਂ ਮਰਜ਼ੀ। ਐਕਚੁਅਲੀ 'ਚ ਪ੍ਰੋਬਲਮ ਕਿੱਥੇ ਹੈ, ਤੁਸੀਂ ਗਾਂਹ ਵੇਖੋਗੇ ਤੇ ਟੇਪਾਂ ਕੀਤੀਆਂ ਪਈਆਂ। ਮਿਸਤਰੀ ਉਹ ਚੰਗਾ ਲੱਗਦਾ ਜਿਹੜਾ ਤੁਹਾਡਾ ਨਾ ਨੁਕਸਾਨ ਕਰੇ। ਜਿਹੜਾ ਬੰਦਾ ਨੌਲੇਜ ਰੱਖਦਾ, ਤੁਹਾਨੂੰ ਜਿਹੜਾ ਕੁਝ ਸਿਖਾਉਣਾ ਚਾਹੁੰਦਾ, ਤੁਸੀਂ ਸਿੱਖਣ ਨੂੰ ਤਿਆਰ ਹੀ ਨਹੀਂ, ਠੀਕ ਹੈ। ਪੂਰੀ ਟਾਕ ਹੈ ਮੇਰੀ, ਇਹਨੂੰ ਤੇਲ ਦੇ ਕੇ ਬੁਸ਼ ਨੂੰ ਚੱਲਦਾ ਕਰਤਾ ਗਾਹਕ ਨੇ ਕੰਮ। ਮਿਸਤਰੀ ਭਰਾਵਾਂ ਨੂੰ ਬੇਨਤੀ ਹੈ ਤੇ ਗਾਹਕਾਂ ਨੂੰ ਵੀ, ਬਈ ਜੀ ਜੇ ਗੱਡੀ ਲੈ ਸਕਦੇ ਹੋ ਤਾਂ ਪੈਸੇ ਖਰਚਿਆ ਕਰੋ। ਮੇਰੀ ਤਾਂ ਇਹੀ ਸੋਚ ਹੁੰਦੀ ਵੀ ਦੂਰੋਂ ਚੱਲ ਕੇ ਆਏ ਆ। ਆਹ ਗੱਡੀ ਵੀ ਮੇਰੇ ਕੋਲ ਬਹੁਤ ਦੂਰੋਂ ਚੱਲ ਕੇ ਆਈ, ਇੰਜੈਕਟਰਾਂ ਦਾ ਨੁਕਸ ਸੀ। ਹੁਣ ਇਹਦੀ ਇੱਕ ਇੱਕ ਚੀਜ਼ ਨੂੰ ਕੱਢਿਆ, ਇੱਕ ਇੱਕ ਬੋਟਲ ਨੂੰ। ਆਹ ਜਿਹੜੀਆਂ ਨਵੀਆਂ ਆ ਰਹੀਆਂ ਨਾ, ਲੋਕੀ ਵੀਹ ਪੰਜਾਹ ਸੌ ਰੁਪਈਏ ਪਿੱਛੇ, ਜਦੋਂ ਅਗਲੇ ਨੂੰ ਕਹਿੰਦੇ ਬਾਈ ਜੀ ਇਹ ਤਾਂ ਇੰਨੇ ਦੀ ਮਿਲਦੀ ਹੈ, ਅਗਲਾ ਕਹਿੰਦਾ ਨਹੀਂ ਜੀ ਇੰਨੇ ਦੀ ਮਿਲਦੀ ਹੈ। ਇਹਦੇ ਨਾਲ ਦੀਆਂ ਬਾਜ਼ਾਰ ਦੇ ਵਿੱਚ ਡੁਪਲੀਕੇਟ ਐਮ ਜੀ ਪੀ ਦੀ ਪੈਕਿੰਗ 'ਚ ਬਾਰਾਂ ਬਾਰਾਂ ਸੌ ਦੀਆਂ ਮਿਲੀ ਜਾਂਦੀਆਂ, ਠੀਕ ਹੈ, ਰੇਟ ਉਹੀ ਲੱਗਿਆ ਹੁੰਦਾ, ਪਰ ਗਾਹਕ ਸਮਝਣ ਨੂੰ ਤਿਆਰ ਹੀ ਨਹੀਂ। ਹੁਣ ਮੇਰੇ ਕੋਲ ਇੱਥੇ ਗਲੋ ਪਲੱਗ ਪਿਆ, ਉਹ ਗਰਮ ਹੀ ਨਹੀਂ ਹੁੰਦਾ, ਸੌ ਰੁਪਈਏ ਦਾ। ਜੇ ਅਸੀਂ ਕਹਿੰਦੇ ਉਹ ਸਾਢੇ ਪੰਜ ਸੌ ਦਾ, ਗਾਹਕ ਸਿਰ ਪਾੜਨ ਤੱਕ ਜਾਂਦਾ। ਸੱਚੀ ਗੱਲ ਕਹੀ ਜੀ ਬਾਈ ਜੀ, ਅਸੀਂ ਉਹੀ ਕਹਿੰਦੇ ਆ ਉਹ ਬੰਦਾ ਆਵੇ ਜਿਸ ਬੰਦੇ ਨੂੰ ਕੰਮ ਦੀ ਨੌਲੇਜ ਹੈ, ਕੀ ਪਾ ਰਹੇ ਆ ਕੀ ਨਹੀਂ ਪਾ ਰਹੇ ਸਮਝੇ ਤਾਂ ਸਹੀ। ਇਸ ਬੋਤਲ ਨੂੰ ਕੂਲੈਂਟ ਬੋਤਲ ਦੀ ਥਾਂ ਤੇ ਸ਼ਾਮ ਤੱਕ ਜੈਲਸੀ ਦੇ ਵਿੱਚ ਤਿੰਨ ਸੌ ਵਾਲੀ ਨੂੰ ਅਠਾਈ ਸੌ ਵਾਲੀ ਨੂੰ ਤਿੰਨ ਸੌ ਦੀ ਬਣਾਤਾ, ਜਿਹਦਾ ਕਿ ਢੱਕਣ ਹੀ ਪੰਜ ਸੌ ਰੁਪਈਏ ਦਾ ਵੀਰੇ। ਸੋ ਹੁਣ ਗਾਂਹ ਵਾਲੀ ਵੀਡੀਓ ਸਾਰੀ ਪ੍ਰੋਪਰ ਦੇਖ ਲਓ, ਤੁਹਾਨੂੰ ਸਮਝ ਆ ਜੂਗੀ ਵੀ ਗੱਡੀ ਤਾਂ ਜਿਹੜਾ ਬੰਦਾ ਲੈ ਲੈਂਦਾ ਕਈ ਵਾਰੀ ਉਹ ਗੱਡੀ ਦੀ ਹੈਸੀਅਤ ਨਹੀਂ ਹੁੰਦੀ ਉਹਦੇ ਕੋਲੇ, ਉਹ ਗਿੱਜਾ ਹੁੰਦਾ ਮਰੂਤੀ ਅੱਠ ਸੌ ਵਾਲੇ ਤੇ। ਤੇ ਭਾਈ ਸਾਹਿਬ ਇਹ ਜਿਹੜੀਆਂ ਬੋਟਲਾਂ ਆਹ ਚੀਜ਼ਾਂ, ਜਾਂ ਵਾਲ ਦਾ ਸਰਕਲ ਨਹੀਂ ਚੱਲਦਾ, ਜਾਂ ਰੇਡੀਏਟਰ ਦੇ ਵਿੱਚ ਗਰਮ ਪਾਣੀ ਨਹੀਂ ਆਉਂਦਾ, ਗਰਮ ਪਾਣੀ ਮੁੜ ਕੇ ਠੰਡਾ ਹੋ ਕੇ ਬਲਾਕ 'ਚ ਨਹੀਂ ਜਾਂਦਾ, ਤਾਂ ਗੱਡੀ ਹੀਟ ਹੋ ਜਾਂਦੀ ਹੈ। ਉਹ ਤਾਂ ਹਰ ਵੀਡੀਓ ਦੇ ਵਿੱਚ ਕੁਛ ਨਾ ਕੁਛ ਲੋਕਾਂ ਨੂੰ ਆਹ ਘੰਟਾ ਲਾ ਕੇ ਸਮਝਾਇਆ। ਇਹਦੇ 'ਚ ਕਮੈਂਟ ਪਾਉਣ ਵਾਲੇ ਬੁੱਧੀਜੀਵੀ ਫੇਸਬੁੱਕੀ ਬਹੁਤ ਇਕੱਠੇ ਹੋ ਜਾਣੇ ਆ। ਅੱਜ ਵੀਡੀਓ ਪਾਈ ਸੀਗੀ, ਮਾਘੀ ਤੋਂ ਅਗਲਾ ਦਿਨ ਹੈ, ਅੱਜ ਸੋਲਾਂ ਤਰੀਕ, ਪੰਦਰਾਂ ਤਰੀਕ ਹੈ। ਅੱਜ ਪੰਦਰਾਂ ਤਰੀਕ ਜੀ ਇੱਕ ਗਿਆਨ ਵਾਲੇ ਨੇ ਕਹਿਤਾ ਜੀ ਬਲੋ ਤਾਂ ਮਾਰਦੇ ਹੁੰਦੇ ਆ, ਤੇ ਮੈਂ ਕਹਿੰਦਾ ਭਾਈ ਲੈ ਲਓ ਬਲੋ ਆ ਮਾਰਦੀਆਂ ਗੱਡੀਆਂ, ਸਾਨੂੰ ਕੀ ਇਤਰਾਜ਼ ਆ, ਲਾਓ ਇੰਜਨਾਂ ਤੇ ਪੈਸੇ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਪ੍ਰੋਪਰ ਵੀਡੀਓ ਦੇਖ ਲਓ, ਤੁਹਾਡੇ ਕੰਮ ਆਉਣ ਵਾਲੀ ਹੈ। ਜਦੋਂ ਤੇਲ ਤੂਲ ਬੁਸ਼ਾਂ ਨੂੰ ਦਵਾ ਲੈਂਦੇ ਨਾ, ਫਿਰ ਰਾਹ 'ਚ ਵੀ ਤੁਹਾਡੀਆਂ ਗੱਡੀਆਂ ਵਾਲਾਂ ਮਾਰਦੀਆਂ ਫਿਰਦੀਆਂ ਹੁੰਦੀਆਂ। ਬਹੁਤ ਸਾਰੀਆਂ ਵੀਡੀਓ ਪਾਈਆਂ ਵੀ ਤੇ ਪਾਉਂਦੇ ਵੀ ਰਵਾਂਗੇ। ਧੰਨਵਾਦ। ਕਿਸੇ ਨੇ ਟੇਪ ਲਾਤੀ, ਜੇ ਮੰਨ ਲਓ ਵੀ ਕਿਸੇ ਵਿਅਕਤੀ ਨੂੰ ਜਿਹਨੇ ਗੱਡੀ ਖਰੀਦਣੀ ਹੈ ਉਹਨੂੰ ਨਹੀਂ ਪਤਾ ਹੈਗਾ, ਬਾਈ ਜੀ ਮੁਤਾਬਕ ਪਾਣੀ ਪਹਿਲਾਂ ਹੀ ਘਟਦਾ ਜੀ, ਉਹ ਕਹਿੰਦੇ। ਹਾਂਜੀ ਦੋਸਤੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਜਾਣਨਾ ਚਾਹੁੰਦੇ ਹੋ ਮੇਜਰ ਸਰਵਿਸ ਕੀ ਹੁੰਦੀ ਹੈ, ਇਹ ਟੇਪਾਂ ਕਿਉਂ ਲਾਈਆਂ? ਮੇਜਰ ਸਰਵਿਸ ਦਾ ਹੁੰਦਾ ਕੰਮ ਹੁੰਦਾ ਹੈ ਵੀ ਜਿਸ ਗੱਡੀ ਮੇਜਰ ਪਾਰਟ ਦੇ ਕਰਕੇ ਗੱਡੀ ਡੈਮੇਜ ਹੁੰਦੀ ਹੋਵੇ, ਇੰਜਨ ਡਾਊਨ ਹੁੰਦਾ ਹੋਵੇ, ਤਾਂ ਉਸ ਕੰਮ ਨੂੰ ਆਪਾਂ ਮੇਜਰ ਕਹਿ ਦਿੰਦੇ ਆ ਵੀ ਬਾਈ ਜੀ ਇਹਦੇ ਬਿਨਾਂ ਸਰ ਨਹੀਂ ਸਕਦਾ। ਸੋ ਕਿਸੇ ਨੇ ਟੇਪਾਂ ਲਾਤੀਆਂ ਜੀ, ਆਹ ਦੇਖੋ, ਆਹ ਲਓ, ਆਹ ਪਾਈਪ ਪਾਟੀ ਹੋਈ ਆ, ਠੀਕ ਹੈ ਜੀ। ਬੋਟਲ ਹੈ ਜਿਹੜੀ ਚੂਹੇ ਖਾ ਗਏ, ਇੱਥੋਂ ਪਾਣੀ ਲੀਕ ਕਰਦਾ ਸੀ। ਆਹ ਫੈਨ ਅਸੈਂਬਲੀ ਹੈ ਜਿਹੜੀ, ਇਹਦੇ ਚ ਪਲੇ ਹੈ। ਇਸ ਤੋਂ ਇਲਾਵਾ ਗੱਡੀ ਦਾ ਹਜੇ ਵੀ ਗੈਸਕਟ ਸੜਿਆ ਹੋਇਆ ਤੇ ਲੀਕੇਜ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ ਜਿਹੜੇ ਸੱਜਣਾਂ ਨੇ ਕੰਮ ਕਰਾਉਣਾ ਹੋਵੇ। ਪਰ ਮੇਜਰ ਸਰਵਿਸ ਪਾਰਟ ਦਾ ਮਤਲਬ ਇਹ ਹੁੰਦਾ ਵੀ ਜਿੰਨਾ ਕਾਰਨਾਂ ਕਰਕੇ ਗੱਡੀ ਰੋਡ ਤੇ ਡੈਮੇਜ ਹੋ ਸਕਦੀ ਹੈ, ਉਹ ਇਕੱਲਾ ਮਕੈਨਿਕ ਹੀ ਇਕੱਲਾ ਕਹੀ ਜਾਵੇ ਤੇ ਕਸਟਮਰ ਉਸ ਚੀਜ਼ ਨੂੰ ਸਮਝ ਕੇ ਯੈਸ ਨਾ ਕਰੇ ਤੇ ਕੱਲ ਸਰਵਿਸ ਨਹੀਂ ਹੋ ਸਕਦੀ। ਥੌਲਾ ਪੈਣਾ ਨਹੀਂ, ਪਾਰਟਸ ਹਰ ਚੀਜ਼ ਦਾ ਪੈਣਾ। ਆਹ ਬਹੁਤ ਪਾਈਪ ਦੀ ਹਾਲਤ ਵੇਖੋ ਕਿਹੋ ਜਿਹੀ ਹੈ। ਕਿਸੇ ਨੇ ਟੇਪ ਲਾਤੀ, ਜੇ ਮੰਨ ਲਓ ਵੀ ਕਿਸੇ ਵਿਅਕਤੀ ਨੂੰ ਜਿਹਨੇ ਗੱਡੀ ਖਰੀਦਣੀ ਹੈ ਉਹਨੂੰ ਨਹੀਂ ਪਤਾ ਹੈਗਾ, ਬਾਈ ਜੀ ਮੁਤਾਬਕ ਪਾਣੀ ਪਹਿਲਾਂ ਹੀ ਘਟਦਾ ਜੀ, ਉਹ ਕਹਿੰਦੇ ਬਾਈ ਜੀ ਤੁਸੀਂ ਲੇਟ ਹੋ ਗਏ ਆ, ਸਰਵਿਸ ਲੇਟ ਕੀਤੀ, ਇਸ ਕਰਕੇ ਤੁਹਾਡੀ ਗੱਡੀ 'ਚ ਦਿੱਕਤਾਂ ਆਈਆਂ। ਦਿੱਕਤਾਂ ਨਹੀਂ ਆਈਆਂ, ਜਦੋਂ ਬੰਦਾ ਗੱਡੀ ਵੇਚਦਾ ਨਾ ਉਦੋਂ ਤੁੱਥ ਮਿੱਥ ਕਰ ਦਿੰਦਾ। ਇਹ ਵੀ ਗੱਡੀ ਕੁਝ ਅਜਿਹੀ ਤੁੱਥ ਮੁੱਥ ਹੋਈ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਜੋ ਕਿਵੇਂ ਕਸਟਮਰ ਨੂੰ ਗੱਲ ਸਮਝਾਉਣੀ ਹੈ, ਕਲਿੱਪ ਜੋੜ ਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ। ਇਹ ਤੁਹਾਡੇ ਕੰਮ ਆਉਣ ਵਾਲੀ ਹੈ। ਕੱਲਾ ਮਕੈਨਿਕ ਹੀ ਹਾਂਜੀ ਹਾਂਜੀ ਕੱਲਾ ਕਹੀ ਜਾਵੇ ਤੇ ਕਸਟਮਰ ਹੈ ਜਿਹੜਾ ਉਹ ਨਾ ਪੈਸੇ ਖਰਚੇ ਤੇ ਮੇਜਰ ਸਰਵਿਸ ਫੇਰ ਵੀ ਨਹੀਂ ਹੋ ਸਕਦੀ। ਧੰਨਵਾਦ। ਦੋਸਤੋ ਨਿੱਕੀ ਜਿਹੀ ਇਨਫੋਰਮੇਸ਼ਨ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਚੂਹੇ ਆ ਨਾ, ਇਹ ਬਹੁਤ ਵੱਡਾ ਨੁਕਸਾਨ ਕਰਦੇ ਆ, ਠੀਕ ਹੈ ਜੀ। ਵੀਰ ਹੋਣਾਂ ਦੀ ਗੱਡੀ ਇੱਕ ਵਾਰੀ ਗਰਮ ਵੀ ਹੋ ਚੁੱਕੀ ਹੈ, ਪਰ ਜਦੋਂ ਆਇਆ ਤੇ ਮੈਂ ਵੀਰ ਹੋਣਾਂ ਨੂੰ ਪੁੱਛਿਆ ਤਾਂ ਕਈ ਵਾਰੀ ਵਿਅਕਤੀਆਂ ਨੂੰ ਸਮਝ ਘੱਟ ਹੁੰਦੀ ਹੈ ਵੀ ਬਾਈ ਜੀ ਸਾਡੀ ਗੱਡੀ 'ਚ ਨੁਕਸ ਕਿੱਥੇ ਆ। ਤੇ ਹੁਣ ਜੇ ਤੁਸੀਂ ਇਸ ਵੀਡੀਓ ਨੂੰ ਨਾ ਆਪਦੇ ਕੋਲੇ ਸਾਂਭ ਕੇ ਰੱਖ ਲਓ ਤੇ ਗਾਂਹ ਆਪਦੇ ਯਾਰਾਂ ਦੋਸਤਾਂ ਕੋਲ ਸ਼ੇਅਰ ਕਰ ਦਿਓ। ਪਹਿਲੀ ਗੱਲ ਤਾਂ ਕਿਤੇ ਵੀ ਆਪਾਂ ਐਮ ਸੀ ਲਾਈਏ ਤਾਂ ਇਹ ਆਪਦੀ ਪਕੜ ਨਹੀਂ ਬਣਾਉਂਦੀ, ਇਹਦੇ 'ਚ ਪਾਣੀ ਦਾ ਪ੍ਰੈਸ਼ਰ ਟੂ ਮੱਚ ਹੋ ਜਾਂਦਾ। ਆਪਾਂ ਹੁਣ ਇਹਦੇ 'ਚ ਪਾਣੀ ਦੀ ਫਿਲਿੰਗ ਕਰਾਂਗੇ ਤੇ ਗੱਡੀ ਕਰਾਂਗੇ ਸਟਾਰਟ। ਇਸ ਤੋਂ ਇਲਾਵਾ ਗਲੋ ਪਲੱਗ ਦੀ ਲਾਈਟ ਆ ਰਹੀ ਸੀ ਤੇ ਜਦੋਂ ਮੈਂ ਰੋਡ ਤੇ ਚਲਾਉਂਦਾ ਸੀ ਤੇ ਖੜਕਾ ਵੱਖਰਾ ਜਿਹਾ ਸੀ।
ਮੈਂ ਜਦੋਂ ਵਿੱਚ ਬੈਠਾ ਤੇ ਮੈਨੂੰ ਇਹ ਮਹਿਸੂਸ ਹੋਇਆ ਵੀ ਏਸੀ ਤੋਂ ਜਦੋਂ ਡਾਇਗਨੋਸ ਕਰਦੇ ਆ ਟਾਈਮ ਲੱਗ ਜਾਂਦਾ। ਦੇਖੋ, ਜਿਹੜਾ ਤਜਰਬਾ ਹੈ ਉਹ ਤਜਰਬਾ ਹੀ ਕੰਮ ਆਉਂਦਾ। ਥੋੜੇ ਵੀ ਢੱਕਣ ਲਾ ਕੇ ਚੈੱਕ ਕਰਦੇ, ਫਿਰ ਤੈਨੂੰ ਐਸਟੀਮੇਟ ਦੁਬਾਰਾ ਦਿੰਦੇ ਆ। ਪਾਣੀ ਘਟ ਰਿਹਾ, ਆਹ ਚੀਜ਼ ਕਿਤੇ ਬਦਲੀ ਤੂੰ? ਉਹ ਐਲਬੋ ਨਹੀਂ ਪਤਾ ਜੀ, ਆਪਾਂ ਪਾਣੀ ਚੈੱਕ ਕਰ ਲਈਏ। ਡੇਲੀ ਕਿੰਨੀ ਚਲਾਉਣੇ ਹੋ ਗੱਡੀ ਤੁਸੀਂ?
ਚੱਲ ਜਾਂਦੀ ਹੈ ਜੀ, ਡੇਲੀ ਡੇਲੀ ਵਾਂਗੂ ਚੱਲਦੀ ਹੈ ਜੀ।
ਡੇਲੀ ਪਾਣੀ ਕਿੰਨਾ ਫਿਰ ਪਾ ਲੈਂਦੇ ਛੋਟੇ ਵੀਰ?
ਦੂਜੇ ਤੀਜੇ ਦਿਨ ਪਾਉਂਦੇ ਪਾਣੀ।
ਕਿੰਨਾ ਕੁ?
ਉਦੋਂ ਉੱਥੇ ਨਾਲ ਉੱਥੇ ਜ਼ਿਆਦਾ ਕਰਦੇ ਹੁੰਦੇ ਜੀ।
ਪਰ ਹੁਣ ਤਾਂ ਬੇਟਾ ਡੇਢ ਲੀਟਰ ਦੇ ਜਿਹੜੀਆਂ ਦੋ ਬੋਤਲਾਂ, ਉਹ ਦੋ ਲੀਟਰ ਵਾਲੀਆਂ ਨਾ,
ਸੁਬਾਹ ਪਾਉਂਦੇ ਹੁੰਦੇ, ਉਦੋਂ ਸਟਾਰਟ ਕਰਕੇ ਨਹੀਂ ਪਾਉਂਦੇ, ਉੱਦਾਂ ਹੀ ਪਾ ਦਿੰਦੇ।
ਸਟਾਰਟ ਕਰਨ ਤੋਂ ਬਾਅਦ ਵੀ ਪੈ ਗਿਆ ਨਾ।
ਹਾਂਜੀ ਹਾਂਜੀ।
ਆਪਣਾ ਤਾਂ ਨੌਲੇਜ ਦੇਣੀ ਚਾਹੁੰਦੇ ਆ, ਜੇ ਕੋਈ ਸਿੱਖ ਲਵੇ ਤੇ ਵਧੀਆ ਗੱਲ ਹੈ ਨਾ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਸੋ ਗਲੋ ਪਲੱਗ ਵੀ ਖਰਾਬ ਸੀ, ਬਬਲਸ ਆ ਰਹੇ ਆ, ਗੈਸਕਟ ਇਹਦਾ ਸੇਕਾ ਲੱਗਿਆ ਹੋਇਆ। ਮੈਂ ਇੱਕ ਪਰਸੋਂ ਚੌਥੇ ਵੀਡੀਓ ਪਾਈ ਸੀ ਜਿਹਦੇ ਚ ਗੈਸਕਟ ਸੜਿਆ ਹੋਇਆ ਸੀ। ਦੇਖੋ ਬਾਈ ਜੀ, ਜੇ ਤਾਂ ਲਗਾਤਾਰ ਮੇਰੇ ਕੰਮ ਕਰਨ ਤੋਂ ਬਾਅਦ, ਬੋਤਲ ਤੋਂ ਬਾਅਦ, ਪਾਉਣ ਤੋਂ ਬਾਅਦ ਵੀ ਪਾਣੀ ਘਟ ਰਿਹਾ ਤਾਂ ਇਹਦਾ ਗੈਸਕਟ ਪੈਣਾ ਚਾਹੀਦਾ। ਜਦੋਂ ਅਣਗਹਿਲੀ ਕਰੋਗੇ ਉਦੋਂ ਗੜਬੜ ਹੋਊਗੀ। ਪਰ ਮੈਂ ਤਾਂ ਇੱਕੋ ਗੱਲ ਕਹੂੰਗਾ ਬਾਈ ਜੀ, ਕਿਰਸ ਨਾ ਕਰਿਆ ਕਰੋ। ਜਦੋਂ ਕਿਰਸ ਕਰੋਗੇ ਤਾਂ ਉਦੋਂ ਫਿਰ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ। ਕੰਪਲੀਟ ਆਪਾਂ ਮੋਟਰ ਵਿਦ ਸ਼ਰਾਊਡ ਨਵਾਂ ਪਾ ਰਹੇ ਹਾਂ, ਨਾਲ ਇਹਦੀਆਂ ਰਬੜਾਂ ਚੇਂਜ ਕਰ ਰਹੇ ਹਾਂ। ਟਰਬੋ ਵਾਲੀ ਪਾਈਪ ਆ ਜਿਹੜੀ ਉਹ ਆਪਣੇ ਨੂੰ ਮਿਲ ਗਈ ਹੈ, ਟਰਬੋ ਵਾਲੀ ਆਪਾਂ ਪਾਈਪ ਵੀ ਪਾਉਣ ਲੱਗੇ ਹਾਂ। ਸੋ ਨਵੀਂ ਪਾਈਪ ਤੇ ਪੁਰਾਣੀ ਪਾਈਪ ਦਾ ਫਰਕ ਹੁੰਦਾ, ਇਹ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਮੇਜਰ ਸਰਵਿਸ ਦਾ ਮਤਲਬ ਮੇਜਰ ਸਰਵਿਸ ਹੀ ਹੁੰਦੀ ਹੈ। ਹਰੇਕ ਬੰਦੀ ਵਿਅਕਤੀ ਇਹੀ ਸੋਚਦਾ ਰਹਿੰਦਾ ਯਾਰ ਸਸਤਾ ਕਿਵੇਂ ਹੋਊਗਾ, ਮਕੈਨਿਕ ਕਿੰਨਾ ਕੁ ਖੱਪ ਸਕਦਾ। ਸੋਚਣ ਤੇ ਵਿਚਾਰਨ ਦੀ ਲੋੜ ਹੈ ਦੋਸਤੋ। ਤੋਂ ਜਦੋਂ ਵੀ ਕੋਈ ਕੰਮ ਕਰਨਾ ਹੋਵੇ ਨਾ, ਇਹ ਪਚਾਸੀ ਤੋਂ ਬਾਅਦ ਆਟੋਮੈਟਿਕ ਇਹਦਾ ਟੈਂਪਰੇਚਰ ਵਧਣਾ ਘਟਣਾ ਸਟਾਰਟ ਹੋ ਜਾਂਦਾ ਜਦੋਂ ਪਾਣੀ ਦਾ ਸਰਕਲ ਬਣ ਜਾਏ। ਪਰ ਇਹ ਪਚਾਨਵੇਂ ਤੇ ਜਾ ਕੇ ਲੋ ਫੈਨ ਚਲਾ ਗਈ। ਬੇਟਾ ਕੱਢੀ ਵੇਖੀਏ ਵੀ ਐਲਬੋ ਵਰਕ ਕਰ ਰਹੀ ਹੈ ਕਿ ਨਹੀਂ ਕਰ ਰਹੀ। ਇਹ ਤਾਂ ਸਰਦੀਆਂ ਦੇ ਵਿੱਚ ਜੇ ਆਪਾਂ ਇਹ ਅਣਗੌਲੀ ਕਰ ਦਈਏ ਤੇ ਆਉਂਦੀਆਂ ਗਰਮੀਆਂ ਨੂੰ ਤਾਂ ਇਹ ਨੁਕਸਾਨ ਹੀ ਬਹੁਤ ਕਰੂਗਾ। ਲਓ ਜੀ, ਵਾਲ ਹਜੇ ਵੀ ਜਾਮ ਪਿਆ ਤੇ ਪਾਣੀ ਉਬਲ ਰਿਹਾ। ਜਦੋਂ ਪਾਣੀ ਉਬਲ ਗਿਆ ਤੇ ਇਹਦਾ ਵਾਲ ਦਾ ਸਰਕੂਲੇਸ਼ਨ ਬਣ ਜਾਣਾ ਚਾਹੀਦਾ। Preet Motors Moga, ਸਾਡੀ ਮਿਹਨਤ ਹੈ ਜਿਹੜੀ ਉਹ ਬਹੁਤ ਹੈ, ਪਰ ਸਾਡੀ ਮਿਹਨਤ ਨੂੰ ਕੋਈ ਸਲੂਟ ਨਹੀਂ ਕਰਦਾ। ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਏਜੰਸੀਆਂ ਵਾਲੇ ਜੋ ਕਹਿ ਦੇਣ ਹਰੇਕ ਬੰਦਾ ਹੀ ਸੋਚਦਾ ਏਜੰਸੀ ਤੋਂ ਕੰਮ ਕਰਾ ਕੇ ਲਿਆਉਣਾ ਜੀ, ਏਜੰਸੀ ਤੋਂ ਕੰਮ ਕਰਾ ਕੇ ਲਿਆਉਣਾ ਜੀ। ਆ ਬੇਟਾ ਫੜੀ ਜਰਾ ਇਹਨੂੰ, ਮੈਨੂੰ ਦਿਖਾਈ ਕਰਾ, ਫਿਰ ਵਾਲ ਭਰਿਆ ਦਿਖਾ ਦੇ ਇੱਕ ਵਾਰੀ, ਇੱਧਰਲੇ ਪਾਸਿਓਂ ਦਿਖਾ ਦੇ। ਹਲੋ, ਆ ਪਾਣੀ ਹੋਵੇ ਪਿਆ, ਨਿਕਲ ਜਾਣਾ ਚਾਹੀਦਾ। ਚੱਲ ਬੇਟਾ। ਤੋ ਸਾਡਾ ਕੰਮ ਹੈ ਮਿਹਨਤ ਕਰਨਾ, ਫਲ ਉਸ ਅਕਾਲ ਪੁਰਖ ਦੇ ਹੱਥ ਹੈ। ਜਸ਼ ਕਿੰਨਾ ਮਿਲਦਾ ਹੈ, ਆਪਣੇ ਵੱਲੋਂ ਤਾਂ ਮਿਹਨਤ ਕਰੀ ਜਾਂਦੇ ਆ। ਐਲਬੋ ਆਪਾਂ ਇੱਕ ਨਵੀਂ ਲਿਆਂਦੀ ਹੈ ਤੇ ਪੁਰਾਣੀ ਆ ਪਈ ਹੈ ਜੀ। ਤਜਰਬਾ ਕਰਕੇ ਦਿਖਾਵਾਂਗੇ। ਐਮ ਜੀ ਪੀ ਦੀਆਂ ਮੰਗਾਈਏ, ਜੋ ਜਿਹਾ ਮਰਜ਼ੀ ਮੰਗਾਈਏ, ਠੀਕ ਹੈ ਨਾ। ਕਈ ਵਾਰੀ ਨਵਿਆਂ ਵਿੱਚ ਵੀ ਪ੍ਰੋਬਲਮ ਆ ਜਾਂਦੀ ਹੈ, ਕਈ ਵਾਰੀ ਉਹ ਪੁਰਾਣੀ ਚੀਜ਼ ਉਹ ਟੁੱਟ ਜਾਂਦੀ ਹੈ।
ਕੰਪਨੀਆਂ ਦੀ ਮੈਨੂਫੈਕਚਰਿੰਗ ਦੇਖੋ ਕਿਹੋ ਜਿਹੀ ਹੈ। ਬੇਟਾ ਫੜੀ ਜਰਾ, ਆ ਲਓ ਜੀ, ਕਿੰਗ ਦੀ ਇਹ ਹਾਲ ਹੈ। ਸੋ ਕਈ ਵਾਰੀ ਕੀ ਹੁੰਦਾ ਹੈ, ਜਦੋਂ ਅਸੀਂ ਕੰਮ ਕਰਦੇ ਹਾਂ, ਮੈਂ ਬਾਰ-ਬਾਰ ਵੀਡੀਓ ਦੇ ਵਿੱਚ ਜ਼ੋਰ ਦੇ ਰਿਹਾ ਵੀ ਸਾਡੇ ਕੋਲੇ ਉਹ ਸੱਜਣ ਆਉਣ ਜਿਹੜੇ ਸਾਡੇ ਕੰਮ ਦੀ ਕੁਆਲਿਟੀ ਨੂੰ ਸਮਝਣਾ ਚਾਹੁੰਦੇ ਆ। ਅਸੀਂ ਤਾਂ ਨਵੇਂ ਜਿਹੜੇ ਬੱਚੇ ਨਵੇਂ ਕੰਮ ਕਰਦੇ, ਅਸੀਂ ਤਾਂ ਉਹਨਾਂ ਨੂੰ ਕਹਿੰਦੇ ਭਾਈ ਆਪਦੀ ਬਣਦੀ ਮਿਹਨਤ ਲਓ, ਪਾਣੀ ਨੂੰ ਗਰਮ ਕਰੋ, ਉਹਦੇ 'ਚ ਪਾ ਕੇ ਚੈੱਕ ਕਰੋ ਵੀ ਇਹ ਪ੍ਰੋਪਰ ਵਾਲ ਖੁੱਲ੍ਹ ਰਿਹਾ। ਕੋਈ ਰੀਜਨਲ ਦਾ ਨਹੀਂ ਪਤਾ ਲੱਗਦਾ ਤੇ ਕੋਈ ਡੁਪਲੀਕੇਟ ਦਾ ਨਹੀਂ ਪਤਾ ਲੱਗਦਾ। ਇਸ ਟਾਈਮ ਇੰਨਾ ਕੁ ਮਾੜਾ ਹਾਲ ਦਾ। ਆਪਾਂ ਉਬਾਲਾ ਵੱਜ ਰਿਹਾ, ਜਦੋਂ ਉਬਾਲਾ ਵੱਜਿਆ ਫਿਰ ਨਾਲ ਵੀਡੀਓ ਪਾਵਾਂਗੇ। ਸਟਾਪ ਕਰ ਲੈ ਬੇਟਾ ਇੱਕ। ਦੇਖੋ ਦੋਸਤੋ, ਨੜਿੰਨਵੇਂ ਡਿਗਰੀ ਟੈਂਪਰੇਚਰ ਤੇ ਇਹਦਾ ਵਾਲ ਖੁੱਲ੍ਹਣਾ ਹੁੰਦਾ। ਸੋ ਲਓ, ਵਾਲ ਖੁੱਲ੍ਹ ਗਿਆ। ਆਪਾਂ ਪਾਣੀ ਫਿਰ ਭਰਦੇ ਹਾਂ। ਪਾਣੀ ਨਿਕਲ ਗਿਆ ਨਾ ਜੀ ਇਹਦੇ ਵਿੱਚੋਂ। ਆ ਲਓ, ਖਾਲੀ ਹੋ ਗਿਆ ਬੇਟਾ। ਤੇ ਆਪਾਂ ਪਾਣੀ 'ਚ ਰੱਖ ਕੇ ਫਿਰ ਖੋਲ੍ਹ ਕੇ ਦੇਖਦੇ ਹਾਂ। ਹੁਣ ਆਪਾਂ ਆਹ ਪਿਆ ਜਿਹੜਾ, ਆਹ ਵੇਖਦੇ ਜਿਹੜਾ ਪੁਰਾਣਾ, ਇਹ ਆਹ ਲਓ ਜੀ, ਇਹ ਵੀ ਨੜਿੰਨਵੇਂ ਡਿਗਰੀ ਤੇ ਹੈ ਜੀ। ਇਹਦਾ ਵਾਲ ਖੁੱਲ੍ਹਿਆ ਨਹੀਂ, ਨਹੀਂ ਖੁੱਲ੍ਹਿਆ ਨਾ। ਆ ਲਓ, ਜਿੰਨੀ ਮਿਹਨਤ ਕਰਕੇ ਅਸੀਂ ਆਡੀਅੰਸ ਨੂੰ ਦੱਸਣਾ ਚਾਹੁੰਦੇ ਹਾਂ, ਹਜੇ ਤੱਕ ਉਹਨਾਂ ਸਾਨੂੰ ਲੱਗਦਾ ਵੀ ਫਲ ਨਹੀਂ ਮਿਲਿਆ। ਲੋਕ ਅੱਜ ਵੀ ਉਹਨਾਂ ਗੱਲਾਂ ਤੇ ਯਕੀਨ ਕਰਦੇ ਆ ਜਿਹੜੀਆਂ ਇੱਕ ਮਿੰਟ ਦੀ ਵੀਡੀਓ ਪਾ ਕੇ ਤੇ ਲਾਲਾ ਕਰਕੇ ਦਿਖਾ ਦਿੰਦੇ ਆ। ਦੋਸਤੋ, ਨੜਿੰਨਵੇਂ ਨੜਿੰਨਵੇਂ ਡਿਗਰੀ ਤੇ ਉਬਾਲਾ ਹੁੰਦਾ ਹੈ। ਫੈਨ ਉਸ ਤੋਂ ਪਹਿਲਾਂ ਸਤਾਨਵੇਂ, ਛਿਆਨਵੇਂ ਤੇ ਆਸ-ਪਾਸ ਲੋ ਚੱਲਦਾ ਹੈ। ਏਸੀ ਚੱਲਦਾ ਹੋਵੇ, ਗਰਮੀਆਂ ਦਾ ਟਾਈਮ ਹੋਵੇ ਤੇ ਗੱਡੀ ਹੀਟ ਜ਼ਿਆਦਾ ਹੋ ਜਾਵੇ, ਨੜਿੰਨਵੇਂ ਤੇ ਫਿਰ ਫੈਨ ਰੈਗੂਲਰ ਹੋ ਜਾਂਦਾ। ਬਹੁਤ ਸਾਰੀਆਂ ਗੱਡੀਆਂ ਦਾ ਸੌ ਤੋਂ ਪਲੱਸ ਜਾ ਕੇ ਵੀ ਚੱਲਦਾ ਹੈ, ਅਲੱਗ-ਅਲੱਗ ਈ ਸੀ ਐਮ ਤੇ ਡਿਪੈਂਡ ਕਰਦਾ ਹੈ। ਸੋ ਹਰ ਗੱਡੀ ਦੀ ਜੌਬ ਨੂੰ ਕੋਈ ਡਨ ਕਰਨਾ ਹੋਵੇ ਤਾਂ ਉਹਦੀ ਮਿਹਨਤ ਕੀਤੀ ਜਾਂਦੀ ਹੈ। ਤੁਹਾਨੂੰ ਮੈਂ ਦੁਬਾਰਾ ਫੇਰ ਦਿਖਾ ਦੇਵਾਂ, ਵਾਲ ਬੰਦ ਹੋ ਚੁੱਕਾ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਉਣੇ ਆ। ਆ ਲਓ, ਪਾਣੀ ਉਬਲਦਾ ਪਾਇਆ, ਬੰਦ ਪਿਆ ਨਾ। ਜਦੋਂ ਇਹਦੇ ਤੇ ਉਬਲਦਾ ਪਾਣੀ ਪ੍ਰੋਪਰ ਵਰਕ ਕਰੂਗਾ, ਮੈਂ ਦੁਬਾਰਾ ਇਹਨੂੰ ਵਿੱਚ ਪਾਉਣਾ। ਆ ਲਓ, ਆ ਲਓ, ਆ ਲਓ ਜੀ, ਆ ਲਓ। ਭਾਵੇਂ ਕਿ ਇਸ਼ੂ ਇਸ਼ੂ ਗੱਡੀ ਵਿੱਚ ਹਜੇ ਵੀ ਹੈ, ਜੋ ਗੈਸਕਟ ਦਾ ਸੇਕ ਲੱਗਿਆ, ਐਲਬੋ ਬਦਲਣ ਵਾਲੀ ਹੈ। ਅਸੀਂ ਰੋਡ ਤੇ ਜਦੋਂ ਗੱਡੀ ਟੈਸਟ ਡਰਾਈਵ ਲੈਂਦੇ ਹਾਂ ਨਾ, ਹਰ ਇੱਕ ਬੰਦੇ ਨੂੰ ਅਵੇਅਰ ਕਰਦੇ ਹਾਂ ਤੇ ਸਤਾਸੀ ਦੇ ਉੱਪਰ ਟੈਂਪਰੇਚਰ ਹੈ, ਉਧਰ ਵੀ ਧਿਆਨ ਰੱਖਿਆ ਤੇ ਰੋਡ ਤੇ ਟੈਸਟ ਡਰਾਈਵ ਲੈ ਰਹੇ ਆ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਮਸਲਾ ਲੱਗਦਾ ਹੱਲ ਹੋਇਆ ਤੈਨੂੰ? ਸਾਡੇ ਤੇਰੇ ਮੁਤਾਬਕ ਤਾਂ ਹੱਥੋਂ ਨਿਕਲਣ ਲੱਗ ਪਈ, ਪਰ ਸਾਡੇ ਮੁਤਾਬਕ ਇਹ ਕਦੇ ਹੋਰ ਹੱਥੋਂ ਨਾ ਨਿਕਲ ਜੇ।
ਬਹੁਤ ਫਰਕ ਪੈ ਗਿਆ ਜੀ। ਹਾਂਜੀ ਹਾਂਜੀ।
ਮੋਟਰ ਬਦਲ ਲਈ ਫੈਨ ਵਾਲੀ, ਐਲਬੋ ਆਪਣੀ ਵਰਕ ਨਹੀਂ ਕਰਦੀ ਸੀ, ਉਹਦਾ ਸਰਕਲ ਬਣਾ ਲਿਆ।
ਹਾਂਜੀ। ਹਾਂਜੀ। ਹਾਂਜੀ।
ਹਜੇ ਵੀ ਨੁਕਸ ਹੈ, ਪਰ ਵੀਰ ਹੁਣ ਨੂੰ ਅਵੇਅਰ ਕਰਨ ਲਈ ਦੋ ਚਾਰ ਗੱਲਾਂ ਅਸੀਂ ਆਖੀਆਂ। ਅਸੀਂ ਗੱਡੀ ਲਗਭਗ ਸੱਤ ਕਿਲੋਮੀਟਰ ਚਲਾ ਲਈ ਹੈ ਤੇ ਬਾਈ ਨੇ ਪੱਚੀ ਕਿਲੋਮੀਟਰ ਜਾਣਾ ਹੈ, ਤੇ ਮੈਂ ਕਿਹਾ ਬਾਈ ਉਦੋਂ ਪਹਿਲਾਂ ਅਸੀਂ ਵੱਧ ਗੱਡੀ ਡਰਾਈਵ ਕਰਾਂਗੇ। ਪਚਾਨਵੇਂ ਸੌਰੀ ਪਚਾਸੀ ਛਿਆਸੀ ਪਚਾਸੀ ਛਿਆਸੀ ਵਾਲ ਖੁੱਲਦਾ ਤੇ ਬੰਦ ਹੋ ਜਾਂਦਾ, ਲੋ ਫੈਨ ਚੱਲ ਪੈਂਦਾ। ਸਰਦੀਆਂ ਦੇ ਟਾਈਮ ਦੇ ਵਿੱਚ ਗੱਡੀਆਂ ਅਗਰ ਇਦਾਂ ਚੱਲਦੀਆਂ ਰਹਿਣ ਤੇ ਵਾਲ ਸਰਕਲ ਨਾ ਕਰੇ, ਤੇ ਜਿਵੇਂ ਮੈਂ ਲਾਈਵ ਵੀਡੀਓ 'ਚ ਦਿਖਾਇਆ ਸੀ, ਉਹਦਾ ਗੈਸਕਟ 'ਚ ਪ੍ਰੋਬਲਮ ਆ ਸਕਦੀ ਹੈ। ਬਾਈ ਜੀ ਕਿੰਨੇ ਕੁ ਸੰਤੁਸ਼ਟ ਹੋ? ਸਾਡੇ ਮੁਤਾਬਕ ਅਜੇ ਪੂਰਾ ਕੰਮ ਨਹੀਂ ਹੋਇਆ।
ਨਹੀਂ, ਬਹੁਤ ਵਧੀਆ ਹੀ ਲੱਗਦਾ ਚਲਾਉਣ 'ਚ।
ਤੈਨੂੰ ਐ ਲੱਗਦਾ ਵੀ ਭੱਜਣ ਬਹੁਤ ਲੱਗ ਪਈ?
ਹਾਂਜੀ ਹਾਂਜੀ।
ਤੇਰੇ ਦਿਮਾਗ 'ਚ ਹੈ ਨਹੀਂ ਕੋਈ ਨੁਕਸ ਹੈਗਾ?
ਨਹੀਂ, ਮੈਨੂੰ ਨਹੀਂ ਲੱਗਦਾ ਜੀ।
ਹਜੇ ਬਾਈ ਜੀ ਦੋ ਚਾਰ ਨੁਕਸ ਹੈਗੇ ਆ। ਬੋਟਲ ਆਪਾਂ ਮੰਗਾਉਣੀ ਹੈ, ਸਵੇਰੇ ਆਪਾਂ ਪਾਉਣੀ ਹੈ, ਠੀਕ ਹੈ।
ਹਾਂਜੀ। ਹਾਂਜੀ।
ਪਾਣੀ ਦਾ ਧਿਆਨ ਫਿਰ ਵੀ ਤੈਨੂੰ ਰੱਖਣਾ ਪਊਗਾ।
ਠੀਕ।
ਪਹਿਲਾਂ ਡੰਡੇ ਕਿੰਨੇ ਰਹਿੰਦੇ ਸੀ?
ਪਹਿਲਾਂ ਅੱਧੇ ਤੋਂ ਹਾਈ ਹੋ ਜਾਂਦੇ ਸੀਗੇ ਜੀ।
ਨਹੀਂ ਹਾਈ ਅੱਧੇ ਤੋਂ ਮਤਲਬ ਹੁਣ ਤਾਂ ਤਿੰਨ ਡੰਡੇ ਆ।
ਹਾਂਜੀ, ਹੁਣ ਤਿੰਨ ਜੀ।
ਤਿੰਨ ਹੈ, ਫਿਰ ਪਹਿਲਾਂ ਕਿੰਨੇ ਹੋ ਜਾਂਦੇ ਸੀ?
ਹਾਂਜੀ।
ਦੋ ਕੇ ਤਿੰਨ ਕੇ ਚਾਰ ਕੇ ਪੰਜ ਕੇ ਛੇ?
ਪੰਜ ਹੋ ਜਾਂਦੇ ਸੀਗੇ ਜੀ।
ਪੰਜ ਹੋ ਜਾਂਦੇ ਸੀ। This is wrong. ਇੱਥੋਂ ਗੱਡੀ ਮੋੜ ਲਓ ਭਾਜੀ। ਚਲੋ ਗਾਂਹ ਨਿਕਲ ਗਏ ਆਪਾਂ, ਹੁਣ ਅਗਲੇ ਟੱਕ ਤੇ ਮੋੜਾਂਗੇ ਆਪਾਂ। ਠੀਕ ਹੈ ਜੀ ਦੋਸਤੋ, ਕੋਈ ਵੀ ਕੰਮ ਕਰਨਾ ਹੋਵੇ ਤਾਂ ਬਹੁਤ ਹੀ ਮਿਹਨਤ ਕਰੀਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕੋਸ਼ਿਸ਼ ਕਰੋ YouTube channel ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਧੰਨਵਾਦ। ਹਾਂਜੀ ਦੋਸਤੋ, ਐਲਬੋ ਦਾ ਨੁਕਸ ਸੀ, ਫੈਨ ਦਾ ਨੁਕਸ ਸੀ, ਬੋਟਲ ਹਜੇ ਪਾਉਣੀ ਹੈ। ਗੈਸਕਟ ਕਿੰਨਾ ਸੜਿਆ ਇਹ ਪਤਾ ਲੱਗੂ ਜਦੋਂ ਬੋਟਲ ਪ੍ਰੋਪਰ ਪੈ ਗਈ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਜੀ, ਡਰਾਈਵ ਲੈ ਕੇ ਆਏ ਆ, ਸੁਬਾਹ ਦੇ ਆਏ ਹੋਏ ਸੀਗੇ, ਉਹਦੀ ਮਿਹਨਤ ਬਹੁਤ ਹੈ ਜੀ।
ਕੀ ਮਹਿਸੂਸ ਕੀਤਾ ਤੁਸੀਂ? ਹੁਣ ਫੈਨ ਬਦਲਤਾ, ਅੱਗੇ ਫੈਨ ਨੂੰ ਤੂੰ ਤੇਲ ਦਵਾ ਲਿਆ, ਠੀਕ ਹੈ, ਆਏ ਕਿਸੇ ਨੇ ਮੱਥਾ ਮਾਰਿਆ?
ਵਧੀਆ ਕੀਤਾ ਜੀ ਕੰਮ। ਹਾਂਜੀ। ਹਾਂਜੀ ਹਾਂਜੀ। ਨਹੀਂ, ਜਮਾ ਨਹੀਂ ਮਾਰਿਆ ਜੀ।
ਲਾਸਟ ਪੁਆਇੰਟ ਤੱਕ ਅਸੀਂ ਉਹ ਵੀ ਦੇਖਿਆ ਵੀ ਇਹਦਾ ਬਾਈ ਜੀ ਪਾਣੀ ਦਾ ਸਰਕਲ ਨਹੀਂ ਬਣਦਾ, ਇਹਦਾ ਟੈਂਪਰੇਚਰ ਘਟ ਕੇ ਵਧਣਾ ਚਾਹੀਦਾ। ਨਹੀਂ ਤਾਂ ਬਾਈ ਜੀ ਜੇ ਇਹ ਹਾਲਤ ਹੋਵੇ ਸਰਦੀਆਂ ਦੇ ਵਿੱਚ, ਇੱਕ ਲਾਈਵ ਵੀਡੀਓ ਦਿਖਾਈ ਸੀ ਦੋ ਚਾਰ ਦਿਨ ਪਹਿਲਾਂ, ਉਹਦਾ ਗੈਸਕਟ ਐਂ ਸੜਿਆ ਹੋਇਆ ਸੀ, ਇਹ ਉਹੀ ਗੱਡੀ ਹੈ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਅਗਰ ਕੋਈ ਵੀ ਬੰਦਾ ਧਿਆਨ ਨਾ ਦੇਵੇ ਤੇ ਬਾਈ ਜੀ ਉਹਦੇ ਨਾਲ ਵੀ ਇਹ ਹਾਦਸਾ ਵਾਪਰ ਸਕਦਾ। ਇਹ ਇੰਨਾ ਬੁਰਾ ਹਾਲਤ ਉਦੋਂ ਹੁੰਦੀ ਹੈ ਜਦੋਂ ਅਸੀਂ ਅਣਗਹਿਲੀ ਕਰ ਲਈਏ।
ਹਾਂਜੀ।
ਕੀ ਐਕਸਪੀਰੀਅੰਸ ਰਿਹਾ ਤੁਹਾਡਾ ਭਾਜੀ?
ਬਹੁਤ ਵਧੀਆ ਰਿਹਾ ਜੀ, ਇੱਦਾਂ ਦਾ ਕੰਮ ਕਿਸੇ ਨੇ ਨਹੀਂ ਕੀਤਾ ਹੁਣ ਤੱਕ।
ਹੈਪੀ ਹੋ?
ਹਾਂਜੀ ਹਾਂਜੀ।
ਪਰ ਬੋਟਲ ਪਾਉਣੀ ਹੈ, ਪਾਣੀ ਦਾ ਫਿਰ ਵੀ ਆਪਾਂ ਧਿਆਨ ਰੱਖਣਾ।
ਹਾਂਜੀ। ਠੀਕ ਹੈ ਜੀ।
ਧੰਨਵਾਦ ਸਰ। ਸੋ ਦੋਸਤੋ, ਇਹ ਬੋਤਲ ਸਾਰੀ ਰਿਪੇਅਰ ਹੋਈ ਹੈ, ਰਿਪੇਅਰ ਕਰ ਰਹੇ ਹਾਂ। ਦੇਖੋ, ਮੇਰਾ ਮਨ ਨਹੀਂ ਕਰਦਾ ਸੀ ਇਹਨਾਂ ਦੀ ਟਾਕ ਤੁਹਾਡੇ ਸਾਹਮਣੇ ਲੈ ਕੇ ਆਈਏ। ਸਾਡੀ ਕੋਈ ਬਰੋਬਰੀ ਤਾਂ ਕਰ ਨਹੀਂ ਸਕਦਾ। ਹਰੇਕ ਬੰਦਾ ਹੀ ਸੋਚਦਾ ਵੀ ਥੁੱਕ ਲੁੱਕ ਨਾ ਸਰ ਜੇ। ਨਹੀਂ ਬਾਈ, ਜੇ ਗੱਡੀਆਂ ਥੁੱਕ ਲੁੱਕ ਨਾ ਲੈ ਕੇ ਸਾਰਨੀਆਂ ਤੇ ਫਿਰ ਪੁਰਾਣੀਆਂ ਗੱਡੀਆਂ ਨਾ ਲਓ।
ਜੇ ਤੁਸੀਂ ਸਭਾ ਸੁਸਾਇਟੀ ਦੇ ਵਿੱਚ ਗੱਡੀ ਆਪਣੇ ਦਿਖਾਵੇ ਲਈ ਲੈਂਦੇ ਹੋ ਤੇ ਫਿਰ ਗੱਡੀ ਇਹੋ ਜਿਹੀ ਹੈ ਵੀ ਜਿਹਦੀ ਬੋਟਲ ਵੀ ਟੁੱਟੀ ਹੈ ਤੇ ਰਾਹ 'ਚ ਖੜ੍ਹ ਜਾਵੇ, ਫਿਰ ਮਹਿਸੂਸ ਕਰੋਗੇ ਬਾਈ ਜੀ ਇਨਸਲਟ ਹੋ ਗਈ। ਮੇਰੀਆਂ ਤਾਂ ਬਾਈ ਗੱਲਾਂ ਖਰੀਆਂ ਹੁੰਦੀਆਂ, ਮੈਂ ਤਾਂ ਜੜ੍ਹ ਤੱਕਰ ਪਹੁੰਚਣਾ ਚਾਹੁੰਦਾ ਹੁੰਦਾ ਤੇ ਕੰਮ ਕਰਦਾ। ਨਫ਼ਰਤ ਵੇਖੋ ਲੋਕਾਂ ਦੀ ਕਿੰਨੀ ਹੈ, ਜਦ ਕਿ ਉਹਨੂੰ ਪਤਾ ਵੀ ਲੱਗ ਗਿਆ ਵੀ ਬਾਈ ਕੂਲੈਂਟ ਵਾਲੀ ਬੋਤਲ ਦੀ ਗੱਲ ਕਰਦਾ ਤੇ ਤੂੰ ਕਰਦਾ ਪਿਆ ਗੱਲ ਪਾਣੀ ਵਾਲੀ ਬੋਤਲ ਦੀ, ਵੈਪਰ ਵਾਲੀ ਦੀ, ਤੇ ਫਿਰ ਵੀ ਬੰਦਾ ਕਹਿੰਦਾ ਪੈਸੇ ਜ਼ਿਆਦੇ ਹੈ ਜੀ। ਚਲੋ ਜ਼ਿਆਦੇ ਆ ਤੇ ਜ਼ਿਆਦੇ ਸਹੀ ਬਾਈ, ਕਿਸੇ ਚੀਜ਼ ਦੀ ਕੀਮਤ ਨਹੀਂ ਭਰੋਗੇ ਤਾਂ ਉਦੋਂ ਫਿਰ ਗੱਡੀਆਂ ਦੀ ਹਾਲਤ ਤੁਹਾਡੀ ਇਹੋ ਜਿਹੀ ਹੁੰਦੀ ਹੈ। ਪਰ ਅਸੀਂ